ਖਰੜ ਨਗਰ ਕੌਂਸਲ ਦੀ ਅੱਜ ਹਾਊਸ ਦੀ ਮੀਟਿੰਗ ਜਿਹੜੀ ਹੈ ਕੀਤੀ ਗਈ ਤੇ ਉਸ ਦੇ ਵਿੱਚ ਕਰੋੜਾਂ ਰੁਪਏ ਦੇ ਮਤੇ ਜਿਹੜੇ ਨੇ ਪਾਸ ਕੀਤੇ ਗਏ ਨੇ, ਪਰ ਫਿਲਹਾਲ ਮੀਟਿੰਗ ਜਿਹੜੀ ਹੈ ਹੰਗਾਮੇ ਦੇ ਨਾਲ ਭਰਪੂਰ ਰਹੀ ਤੇ 17 ਦੇ ਕਰੀਬ ਐਮਸੀਆਂ ਦੇ ਵੱਲੋਂ ਇਸ ਮੀਟਿੰਗ ਦਾ ਬਾਈਕਾਟ ਵੀ ਜਿਹੜਾ ਹੈ ਕੀਤਾ ਗਿਆ। ਆਓ ਤੁਹਾਨੂੰ ਲੈ ਚੱਲਦੇ ਸਿੱਧਾ ਹੀ ਖਰੜ ਨਗਰ ਕੌਂਸਲ ਦੇ ਦਫ਼ਤਰ 'ਚ, ਤੁਹਾਨੂੰ ਦਿਖਾਉਂਦੇ ਹਾਂ ਹੰਗਾਮੇ ਭਰੀ ਮੀਟਿੰਗ ਦੀਆਂ ਲਾਈਵ ਤਸਵੀਰਾਂ, ਜੋ 17 ਐਮਸੀ ਨੇ ਜਿਨ੍ਹਾਂ ਨੇ ਬਾਈਕਾਟ ਕੀਤਾ, ਕਿਉਂ ਕੀਤਾ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਇਹ ਦੇਖੋ ਹੰਗਾਮੇ ਵਾਲੀ ਮੀਟਿੰਗ ਦੀਆਂ ਤਸਵੀਰਾਂ।
ਸਾਨੂੰ ਕੋਈ ਦਿੱਕਤ ਨਹੀਂ ਹੈ ਜੀ, ਏਜੰਡਾ ਪੂਰਾ ਹੋਵੇ, ਸਾਰੇ ਬਰਾਬਰ ਕੰਮ ਪੈਣ, ਮੀਟਿੰਗ ਰੱਖ ਲਓ ਆਰਾਮ ਨਾਲ, ਵਧੀਆ ਮਾਹੌਲ 'ਚ ਮੀਟਿੰਗ ਪਾਸ।
4 ਕਰੋੜ ਦੇ ਪਏ ਆ ਸਾਡੇ।
ਸਾਡੇ ਨਹੀਂ ਨਾ ਪਏ ਜੀ, ਅਸੀਂ ਤਾਂ ਹੀ ਪਿੱਟ ਰਹੇ ਹਾਂ, ਅਸੀਂ ਵੀ ਤਾਂ ਹੀ ਰੌਲਾ ਪਾ ਰਹੇ ਹਾਂ।
ਤੁਹਾਡੇ ਵੀ ਕੰਮ ਰਹਿੰਦੇ ਆ ਨਾਲ ਲੜੀ ਵਾਲਾ ਕਰੀ ਦਾ ਕਿਤੇ ਨਹੀਂ ਹੁੰਦਾ ਕੰਮ ਕਰੀ ਦਾ ਕਿਤੇ।
ਅੱਛਾ,
ਤੁਸੀਂ ਕਹਿੰਦੇ ਸਾਡੇ ਪਰਸਨਲ ਡਿਵੈਲਪਮੈਂਟ ਹੋਏ।
ਆ ਸੁਣ ਲਓ ਜੀ, ਜਿਹੜੀ ਡਿਵੈਲਪਮੈਂਟ ਮੈਂ ਜਿਹੜੀ ਗੱਲ ਬੋਲੀ ਉਹ ਸੁਣੋ।
ਬਾੜ ਦੀ ਗਿਆ ਨਾ, ਬਾੜ ਦੀ।
ਬਾਹਰ ਤੋਂ ਮੈਂ ਤਾਂ ਸੁਣਿਆ।
ਮੈਂ ਸੁਣਿਆ।
ਉਹ ਸੁਣਿਆ ਜਿਹੜੇ ਸਾਲ ਸਾਲ ਦੇ ਟੈਂਡਰ।
ਮੈਂ ਕੁਝ ਕਹਿ ਤਾਂ ਗਲਤ ਹੈ।
ਪ੍ਰਧਾਨ ਜੀ, ਪ੍ਰਧਾਨ ਜੀ, ਤੁਸੀਂ ਇੱਕ ਕੰਮ ਕਰ ਲਓ ਛੋਟਾ ਜਿਹਾ।
ਤੁਸੀਂ ਮੀਟਿੰਗ
ਤੁਸੀਂ ਇੱਕ ਮੈਂ ਉਹ ਬਾਅਦ ਚੋਂ
ਮੈਂ ਉਹ ਸਾਨੂੰ ਤਾਂ ਆਹੀ ਦਾ ਡਰ ਸਾਨੂੰ ਹੈ ਵੀ ਜੇ ਸਾਡੇ ਨਾਲ
ਸਾਡੇ ਤਾਂ ਡਿਵੈਲਪਮੈਂਟ ਲਈ ਅਸੀਂ ਤਾਂ ਆਪੇ ਕਰਦੇ ਹਾਂ ਆਪਣੀ ਡਿਵੈਲਪਮੈਂਟ।
ਮੇਰੀ ਗੱਲ ਸੁਣੋ।
ਹੋ ਜਾਣਗੇ ਮਨੇ ਨਹੀਂ, ਸਾਡੇ ਕੰਮ ਨਹੀਂ ਹੋਣੇ ਯਾਰ। ਤਾਂ ਫੇਰ ਲੈ ਕੇ ਚਾਰ ਦਿਨਾਂ ਫੇਰ ਤੂੰ ਮੇਰੀ ਗੱਲ, ਤੂੰ ਕੱਦਾ ਮਗਰ ਪਿਆ ਵਾ ਮੀਟਿੰਗ ਕਰਾਉਣ ਪਿੱਛੇ, ਤੇਰੀ ਸੁਣਵਾਈ ਹੋਈ ਫੇਰ?
ਮਹਾਰਾਜ ਜੀ ਨੇ 7 ਮਹੀਨੇ ਬਾਅਦ ਜਵਾਬ ਨਹੀਂ ਦਿਆ ਵੀ ਮੈਂ ਨਹੀਂ ਬੰਦੇ ਭੇਜਦਾ। ਇਹਦਾ ਉਹ ਅਫਸਰਾਂ 10 ਵਜੇ ਫੋਨ ਚੱਕਦੇ ਰਾਤ ਨੂੰ।
ਸਾਨੂੰ ਹੀਰੇ ਇਹਨਾਂ ਦੇ ਯਾਰ।
ਖੜੇ ਹੋ ਕੇ ਕਹੋ ਜੀ ਵੀ ਮੇਰੀ ਜ਼ਿੰਮੇਵਾਰੀ ਹੈ। ਕਹੋ ਖੜੇ ਹੋ ਕੇ।
ਕਿਵੇਂ?
ਮੈਂ ਕਿਹਾ ਮਹਾਰਾਜ ਸਾਹਿਬ ਨੂੰ ਕਹਿ ਰਿਹਾ, ਕਹੋ ਖੜੇ ਹੋ ਕੇ ਵੀ ਸੁਣੋ।
ਭਾਈ, ਕਿਹੜਾ ਕੰਮ ਪੈ ਜੂਗਾ?
ਜਿੱਥੇ ਵੀ 7 ਮਹੀਨੇ ਵੇਟ ਕਰੀ, 15
ਭਾਈ, ਗਰੰਟੀ ਦਾ ਕਿਆ ਫਾਇਦਾ? ਕਿਆ ਫਾਇਦਾ ਉਹ ਗੱਲ ਦਾ?
ਪਿਛਲੀ ਮੀਟਿੰਗ ਦਾ ਪਾਸ
ਆਪਣੇ ਤਾਂ ਪੈਂਦੇ ਨਹੀਂ।
ਤੁਸੀਂ ਕਹਿੰਦੇ 15 ਦਿਨ ਹੋ ਜੂ ਮੈਡਮ ਜੀ, 15 ਦਿਨ ਆਪਾਂ ਮੀਟਿੰਗ 15 ਜਿੰਨੇ ਮਰਜ਼ੀ ਕੰਮ ਲਿਖਾ ਦਿਓ। ਹੋਰ ਦੱਸ।
ਤੁਸੀਂ ਮੇਰੀ ਗੱਲ ਸੁਣੋ, ਆ ਮੰਨਾ ਖੜਿਆ, ਕਿਹੜੇ ਐਮਸੀ ਨੇ ਜ਼ੋਰ ਨਹੀਂ ਮਾਰਿਆ ਕਿ ਮੀਟਿੰਗ ਰੱਖੋ, ਮੀਟਿੰਗ ਰੱਖੋ? ਤੁਹਾਡੇ ਕਿਸੇ ਨੇ ਵੀ ਮੀਟਿੰਗ ਰੱਖੋ ਹੀ? ਅੱਜ ਤੁਸੀਂ ਬੋਲ ਰਹੇ ਹੋ। ਨਹੀਂ, ਤੁਸੀਂ ਪਹਿਲਾਂ ਇਹ ਗੱਲ ਦਾ ਜਵਾਬ, ਤੁਸੀਂ ਕਹੋ ਤੁਹਾਡੇ ਅਧਿਕਾਰ ਖੇਤਰ 'ਚ ਨਹੀਂ, ਤੁਸੀਂ ਕਿਵੇਂ ਰੱਖ ਲਓਗੇ ਮੀਟਿੰਗ?
ਤੁਹਾਡੀਆਂ ਸਾਰੀਆਂ ਗੱਲਾਂ ਤੁਹਾਡੀਆਂ ਸਹੀ ਆ, ਮੈਂ ਨਹੀਂ ਕਹਿੰਦਾ ਗੱਲ।
ਮੀਟਿੰਗ ਜੇ ਮੀਟਿੰਗ ਹੋਵੇ ਫਿਰ ਤਾਂ ਰੌਲਾ ਹੀ ਨਹੀਂ ਹੈਗਾ ਕੋਈ। ਉਹ ਨਹੀਂ ਹੋਣੀ ਬਾਈ ਇਹਦੇ ਬਾਅਦ ਮੀਟਿੰਗ ਹੋਣੀ ਆ, 6 ਮਹੀਨੇ ਦੀ ਟਰਮ ਟਾਈਮ ਨਹੀਂ ਹੁੰਦਾ।
ਚਲੋ ਫਿਰ
ਨਹੀਂ ਹੋਣੀ ਮੀਟਿੰਗ ਯਾਰ।
ਐਸਟੀਮੇਟ ਤਿਆਰ ਕਰਾਉਣਾ, ਮੇਰਾ ਜਿਹੜਾ ਰਿਵਿਊ ਨਹੀਂ ਹੈ ਉਹ ਮੇਰੇ ਖਾਤੇ ਨਾਲ ਪਾਓ।
ਮੀਟਿੰਗ ਦਾ ਪ੍ਰਧਾਨ ਜੀ ਨੇ ਬੁਲਾਣੀ ਹੈ, ਨਾ ਐਮਐਲਏ ਸਾਹਿਬ ਨੇ ਬੁਲਾਣੀ ਹੈ, ਨਾ ਐਮਪੀ ਨੇ ਬੁਲਾਣੀ ਹੈ।
ਉਹ ਮੇਰੀ ਗੱਲ ਤਾਂ
ਤੁਹਾਡੇ ਪਰ ਖਾ ਹੋਈ 7 ਮਹੀਨੇ ਦੀ ਮੀਟਿੰਗ ਆ।
ਉਹ ਚੱਲ ਹੁਣ ਤਾਂ
ਤੁਹਾਡੀ ਚੱਲਦੀ ਆ, ਫਿਰ ਕਿਆ ਫਾਇਦਾ ਉਹਨੂੰ?
ਨਹੀਂ, ਇਹ ਤਾਂ ਹੋ ਰਹੇ ਨੇ।
ਨਾ ਨਾ, ਫਿਰ
ਇਹ ਸਾਡੇ ਵੀ ਹੋਏ ਬਰਾਬਰ 4 ਦਿਨ, ਜਿੱਥੇ 7 ਮਹੀਨੇ ਵੇਟ ਕਰੀ, 4 ਦਿਨ ਵੇਟ ਕਰ ਲਓ।
ਸਾਰੇ ਐਮਸੀ ਆਪਣੀ ਭਾਈ ਆ, ਸਭ ਦੇ ਕੰਮ ਪੈਣੇ ਚਾਹੀਦੇ ਬਰਾਬਰ।
ਤੁਸੀਂ ਕਾਹਦੇ ਐ ਕੰਮ ਕਰਦੇ ਆ?
ਸਭ ਦੇ ਪਏ ਵੀ ਕਿਤੇ ਸੋਹਰਾ।
ਇਹ ਰੌਲਾ ਕਾਹਦਾ ਪੈ ਰਿਹਾ ਫਿਰ?
ਐ ਨਹੀਂ ਹੁੰਦਾ ਜੀ।
ਫਿਰ ਰੌਲਾ ਕਾਹਦਾ ਹੈ? ਫਿਰ ਰੌਲਾ ਕਾਹਦਾ ਹੈ?
ਉਹ ਕਿਤੇ ਕੱਟ ਤੇ ਪਏ ਵੇ, ਦੱਸ ਮੈਨੂੰ ਕਿਹਦਾ।
ਜਿਹੜੇ ਖੱਟੇ ਹੋਏ ਆ, ਕੱਚੇ ਏਜੰਡੇ ਚ ਆਏ ਹੋਏ, ਉਹ ਕੱਟੇ ਕਿਉਂ ਆ?
ਜਿਹੜੇ ਕੱਚੇ ਚੱਕੇ ਆਏ।
ਕੱਚਾ ਜਿਹੜਾ ਬਸ ਦਿਖਾਇਆ ਸਭ ਤੋਂ ਪਹਿਲਾਂ ਦੇਖ ਕੇ ਗਏ, ਉਹਦੇ ਘੱਟ ਵੱਧ ਕੰਮ ਕਰਤੇ, ਕਿਉਂ ਕੱਟੇ ਗਏ?
ਆਪਾਂ ਐ ਕਰਦੇ ਜੀ, ਮੈਂ
ਅਸੀਂ ਇਹ ਨਹੀਂ ਕਹਿੰਦੇ, ਅਸੀਂ ਇਹ ਬਿਲਕੁਲ ਨਹੀਂ ਕਹਿ ਰਹੇ।
ਮੀਡੀਆ, ਮੈਂ ਮੀਡੀਆ ਦੇ ਮੂਹਰੇ ਵੀ ਕਹਿੰਦੀ ਹਾਂ, ਬੋਲਣ ਦੋਗੇ? ਬੋਲਣ ਦੋਗੇ ਮੈਨੂੰ ਤੁਸੀਂ?
ਤੁਸੀਂ ਸਾਰੇ ਸ਼ਹਿਰ ਦਾ ਸੱਤਿਆਨਾਸ਼ ਕਰਕੇ ਰੱਖੇ ਹੋਏ ਹੋ। ਤੁਸੀਂ ਕੱਲੇ ਹਾਊਸ ਦੀ ਗੱਲ ਕਰਦੇ ਹੋ, ਕੀ ਬੋਲੀਏ ਜੀ? ਤੁਸੀਂ ਸਾਰੇ ਸ਼ਹਿਰ ਦਾ ਸੱਤਿਆਨਾਸ਼ ਕਰਤਾ।
ਬੋਲੋ।
ਮੱਛੀ ਮਾਰਕੀਟ ਦਾ ਤੁਸੀਂ ਸ਼ਹਿਰ, ਪੂਰੇ ਖੈੜ ਸ਼ਹਿਰ ਦੀ ਬਣਾਤੀ। ਹੱਦ ਹੋ ਗਈ ਤੁਹਾਡੇ ਵਾਲੀ। ਤੁਸੀਂ ਉਲਟਾ ਉਲਟਾ ਚੋਰ ਕੋਤਵਾਲ ਕੋ ਡਾਂਟੇ, ਉਲਟਾ ਤੁਸੀਂ ਸਾਨੂੰ ਬੋਲ ਰਹੇ ਹੋ ਅਸੀਂ ਡਿਵੈਲਪਮੈਂਟ ਦੇ ਹੱਕ ਵਿੱਚ ਨਹੀਂ ਹੈਗੇ। ਉਲਟਾ ਤੁਸੀਂ ਸਾਨੂੰ ਸਾਡੇ ਤੇ ਐਲੀਗੇਸ਼ਨ ਲਾ ਰਹੇ ਹੋ। ਨਹੀਂ ਪ੍ਰਧਾਨ ਜੀ, ਦੇਖੋ, ਅਸੀਂ ਤੁਹਾਡੀ ਸੀਟ ਦੀ ਰਿਸਪੈਕਟ ਕਰਦੇ ਹਾਂ, ਪਰ ਇਹ ਬਿਲਕੁਲ ਗਲਤ ਹੈ।
ਸੀਟ ਦੀ ਰਿਸਪੈਕਟ ਕਰ ਰਹੇ, ਲੇਕਿਨ ਪ੍ਰਧਾਨ ਨੂੰ
ਹਾਂ, ਐਵੇਂ ਤੁਸੀਂ ਸਾਡੇ ਮੂੰਹ ਤੇ ਸਾਡੀ ਬੇਇੱਜ਼ਤੀ ਕਰੀ ਜਾਂਦੇ ਹੋ ਤੁਸੀਂ। ਤੁਸੀਂ ਸਾਡੇ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੇ ਹੋ ਸਾਡੀ।
ਤੁਸੀਂ ਬੋਲਣ
ਉਹ ਤਾਂ ਹੋ ਯਾਰ ਹੁਣ।
ਹੋਰ ਕੀ? ਫਿਰ ਆਪਣੇ ਸ਼ਬਦ ਦੇਖ ਕੇ ਵਰਤੋ ਨਾ।
ਪ੍ਰਧਾਨ ਜੀ, ਪ੍ਰਧਾਨ ਜੀ, ਕ੍ਰਿਮੇਸ਼ਨ ਗਰਾਊਂਡ ਹੈ ਜਿਹੜਾ ਖਰੜ ਦਾ ਮੰਨ ਲਓ।
ਮੇਰੀ ਗੱਲ ਸੁਣ ਲੈ,
ਅਜੇ ਸਿਆਸਤ ਮੈਨੂੰ ਦੱਸਦਾ, ਸਿਆਸਤ ਇਹ ਚਲਾ ਰਿਹਾ।
ਮੇਰੀ ਗੱਲ ਸੁਣ ਲੈ, ਮੇਰੇ ਨਾਲ ਨਾ ਸਿਆਸਤ ਕਰਿਓ, ਮੇਰੇ ਨਾਲ ਨਾ ਸਿਆਸਤ ਕਰਿਓ। ਮੈਂ ਦੱਸ ਰਿਹਾ, ਮੈਂ ਦੱਸ ਰਿਹਾ।
ਦੁਬਾਰਾ
ਮੈਨੂੰ ਕਾਹਦੇ ਵਿੱਚ
ਮੈਨੂੰ ਕਰਦਾ ਅੱਧਾ ਘੰਟਾ ਹੋ ਗਿਆ ਤੈਨੂੰ
ਕਰਾ ਲਓ ਯਾਰ ਤੁਸੀਂ, ਅਸੀਂ ਤਾਂ
ਠੀਕ ਹੈ, ਜਿਹਨੇ ਇਤਰਾਜ਼ ਲਿਖਣਾ ਇਤਰਾਜ਼ ਲਿਖਾ ਦਿਓ।
ਜਦੋਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿ ਰਹੀ ਹਾਂ ਵੀ ਮੈਂ 10 ਦਿਨ ਦੇ ਅੰਦਰ ਅੰਦਰ ਮੀਟਿੰਗ ਕਰਾ ਦੂੰਗੀ, ਤਾਂ ਤੁਸੀਂ ਮੰਨ ਵੀ ਲਓ ਨਾ।
ਤੁਸੀਂ 10 ਦਿਨ ਦਾ ਇੰਤਜ਼ਾਰ ਕਰ ਲਓ, ਸਾਡੇ ਕੰਮ ਪੈ ਜਾਣਗੇ। ਤੁਸੀਂ ਮੀਟਿੰਗ ਨਾ ਰਖਾਓ, ਅਸੀਂ ਕਿਆ ਕਰੂੰਗੇ, ਕਿਹਦੇ ਕੋਲ ਜਾਵਾਂਗੇ?
ਮੇਰਾ ਹਾਊਸ ਵੀ ਤਾਂ ਇਹੀ ਗੱਲ ਪੁੱਛ ਰਿਹਾ ਵੀ ਜਿਹੜਾ ਬੰਦਾ ਆਇਆ ਉਹ 'ਚ ਪੱਖਪਾਤ ਕਿਉਂ?
ਫਿਰ 10 ਦਿਨ ਤੁਸੀਂ ਵੇਟ ਕਰ ਲਓ, ਸਾਰਿਆਂ ਦੇ ਕੰਮ ਪੈ ਜਾਣਗੇ, ਨਾਲੇ ਸਾਹਮਣੇ ਆ ਜਾਏਗਾ। ਅਸੀਂ ਕੋਈ ਕੋਈ ਬੋਲੋ ਇਹਦੇ ਬਾਅਦ ਤੁਹਾਨੂੰ ਪਤਾ ਮੀਟਿੰਗਾਂ ਨਹੀਂ ਹੋਣੀ।
ਬੰਨੇ। ਹਾਂਜੀ, ਮੈਂ ਖਰੜ ਵਾਸਤੇ ਪੰਜ ਐਂਬੂਲੈਂਸਾਂ ਮੰਗੀਆਂ, ਰੋਡ ਤੇ ਖੜੂੰਗੀਆਂ, ਉਸਕਾ ਸ਼ਹਿਰ ਨੂੰ ਫਾਇਦਾ ਹੈ। ਪ੍ਰਧਾਨ ਦਾ ਹੀ ਨਾਮ ਹੈ ਵੀ ਪ੍ਰਧਾਨ ਜੀ ਨੇ ਪੰਜ
ਤੁਸੀਂ 10 ਦਿਨ
ਮੈਂ ਤੁਹਾਡੇ ਨਾਲ 100% ਹੈ, ਤੁਹਾਡੇ ਨਾਲ ਹੈ ਮੈਂ।
ਮੈਂ ਉਸ ਨਾਲ ਹੂੰਗਾ।
ਪ੍ਰਧਾਨ ਮੀਟਿੰਗ ਨਹੀਂ ਰਖਾਉਂਦੀ, ਮੈਂ ਕਹਿੰਦਾ ਇਹ।
ਉਹ ਮਤਾ ਲਿਖੋ, ਮਤੇ ਬਹੁਤ ਹਰੇਕ ਗੱਡੀ ਉਹ ਲਿਖੇ, ਜਿਹੜਾ ਰੋਟਰੀ ਕੰਮ ਲਿਖਿਆ ਹੋਣਾ, ਪ੍ਰਧਾਨ ਨਗਰ ਕੌਂਸਲ ਖਰੜ।
ਵੀਰ, ਮੇਰੀ ਗੱਲ ਤਾਂ ਸੁਣ ਲਓ, ਮੈਂ ਤੁਹਾਡੇ ਨਾਲ ਹਾਂ, ਪ੍ਰਧਾਨ ਮੀਟਿੰਗ ਰਖਾਉਂਦੀ, ਪਰ ਜਿਹੜੀ ਹੁਣ ਰਖਾਈ ਆ ਤਾਂ ਹੋ ਲੈਣ ਦੋ ਯਾਰ।
ਉਹ ਵੀਰ, ਚੱਲ ਠੀਕ ਆ, ਹੋ ਜਾਣ ਤੁਹਾਡੇ ਕੰਮ। ਜਿਨ੍ਹਾਂ ਦੇ ਨਹੀਂ ਪਏ, ਉਹ ਅਸੀਂ ਕਿੱਥੇ ਕਿਹਦੇ ਕੋਲ ਜਾਵਾਂਗੇ? ਉਹ ਯਾਰ, ਅਗਲੇ ਹਫ਼ਤੇ ਗਾਰੰਟੀ ਤੇ ਫੇਰ ਉਹੀ ਗੱਲ ਆ ਗਈ। ਪਹਿਲਾਂ ਕਹਿੰਦੇ ਮੀਟਿੰਗ ਨਹੀਂ ਰੱਖੀ। ਨਹੀਂ ਮਹਾਜਨ ਸਾਹਿਬ, ਅਸੀਂ ਅਗਰ ਹੁਣ ਮੀਟਿੰਗ ਤੇ ਲਿਖ ਕੇ ਦਈਏ,
ਟੈਕਨੀਕਲ ਤਰੀਕੇ ਨਾਲ ਇੱਥੇ ਪੈ ਜੂਗੀ ਮੀਟਿੰਗ ਦੇ ਕੰਮ ਲਿਖ ਕੇ ਦਿੰਦੇ ਹੋ।
ਜੇ ਅਸੀਂ ਆਪਾਂ ਉਹਨਾਂ ਨੇ ਕਹਿੰਦੇ ਕਿ ਮੈਂ ਹੁਣ ਪਵਾ ਦਿੰਦੀ ਹਾਂ ਤੁਹਾਡੇ ਕੰਮ, ਕਿ ਪਹਿਲਾਂ ਨਹੀਂ ਪਵਾ ਹੋਏ ਤਾਂ ਹੁਣ ਪੈ ਜਾਣਗੇ, ਤਾਂ ਉਹ ਪੈ ਸਕਦੇ ਟੈਕਨੀਕਲੀ।
ਸਾਡੇ ਵਾਲੇ ਬੰਦੇ ਦਾ ਹੀ ਹੈਗਾ ਹੈਗਾ।
ਇਹ ਸਾਹਿਬ, ਆਬਜੈਕਸ਼ਨ ਲੈ ਲੈਣਾ।
ਚੀਮੇ ਦਾ ਯਾਰ।
ਪ੍ਰੋਸੀਡਿੰਗ ਆਓ ਜੀ।
ਕਿਉਂ ਕਰ
ਚਲੋ ਯਾਰ ਤੁਸੀਂ।
ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਕਿ ਟੁੱਲੂ ਪੰਪ ਜਿਹੜੇ ਲੋਕਾਂ ਦੇ ਪਰਸਨਲ, ਉਹ ਡਾਇਰੈਕਟ ਮੋਟਰ ਤੇ ਪਾਣੀ ਟਿਊਬਵੈੱਲ ਦੇ ਨੂੰ ਲਗਵਾ ਸਕਦੇ?
ਡਾਇਰੈਕਟ ਲਾਈਨ ਤੇ ਨਹੀਂ ਲਾ
ਮੈਂ ਲਿਆ ਕੇ ਗਵਾਹ ਦਿੰਦੀ ਹਾਂ, ਮੈਡਮ ਦੇ ਘਰ ਵਾਲੇ, ਉਹਨਾਂ ਦੇ ਹਸਬੰਡ ਨੂੰ ਨਾ, ਪਰਮਿੰਦਰ ਜੀ ਨੂੰ ਲੋਕਾਂ ਨੇ ਫੋਨ ਕੀਤੇ ਵੀ ਪ੍ਰੈਸ਼ਰ ਨਹੀਂ ਚੜ ਰਿਹਾ, ਉਹ ਕਹਿੰਦੇ ਜੀ ਟੁੱਲੂ ਪੰਪ ਲਵਾ ਲਓ। ਵੀ ਇਹ ਕੀ ਜਾਇਜ਼ ਹੈ? ਮੈਂ ਬੰਦੇ ਲਿਆ ਕੇ ਖੜੇ ਕਰਦੀ ਹਾਂ ਵੀ ਜਿਹੜੇ ਬੰਦਿਆਂ ਨੂੰ ਇਹਨਾਂ ਨੇ ਕਿਹਾ ਗਿਆ ਕਿ ਟੁੱਲੂ ਪੰਪ ਲਗਾ ਲਓ।
ਆਬਜੈਕਸ਼ਨ, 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 ਮੀਟਿੰਗ ਦਾ
ਚਲੋ ਚਲੋ, ਆਬਜੈਕਸ਼ਨ ਹੈ।
ਚਲੋ ਜੀ, ਉਹ ਤੁਸੀਂ ਚਲੋ ਜੀ, ਆਓ ਜੀ, ਆਓ ਆਓ।
ਜਿਹੜੇ ਆਹ ਕੰਮ ਪਏ ਹੋਏ ਆ ਦੁਬਾਰਾ ਇਹ ਇਹਦਾ ਐਸਟੀਮੇਟ 20 ਲੱਖ ਦਾ, ਠੀਕ ਹੈ ਜੀ।
ਇਹਦਾ 20 ਲੱਖ ਦਾ ਤੇ ਗਊਸ਼ਾਲਾ ਦੇ 1.5 ਲੱਖ ਰੁਪਏ ਕਰ ਦੋ ਜੀ ਆਪਣਾ ਖਜ਼ਾਨਾ। ਵੀਰ ਮੁਕੇਸ਼, ਮੁਕੇਸ਼, ਪ੍ਰੋਸੀਡਿੰਗ ਦਾ ਸਾਈਨ ਕਰਾਉਣਾ।
ਆਪਣੇ ਬੰਦੇ, ਜਿਹੜੇ ਬੰਦੇ ਹੈਗੇ ਨੇ, ਮੀਟਿੰਗ ਕਰਾ।
ਜਿਹੜਾ ਇੱਕ ਮੈਨੂੰ ਉਹ ਦੱਸੋ ਜੀ, ਲੰਬੜਦਾਰ ਜੀ, ਇੱਕ ਮਿੰਟ ਲੰਬੜਦਾਰ ਜੀ।
ਅਮਨ ਦਾ ਨਹੀਂ ਕੱਟਿਆ।
ਸਾਰਿਆਂ ਦੇ ਆਪਣੇ ਆਪਣੇ ਮੁੱਦੇ ਆ। ਇਹਨਾਂ ਦਾ ਕਹਿਣਾ ਵੀ ਕਿਸੇ ਦੇ 4-4 ਕਰੋੜ ਦੇ ਕੰਮ ਪਏ ਹੋਏ ਆ, ਕਿਸੇ ਦੇ ਕੁਝ ਲੱਖਾਂ ਦੇ ਜੀ, 40-40 ਲੱਖ ਦੇ, ਕੁਝ ਅਲੱਗ-ਅਲੱਗ ਉਹਦੇ ਚ ਪਏ ਆ। ਵੀ ਸਾਰਿਆਂ ਦੇ ਇਹਨਾਂ ਨੇ ਆਪਣੇ ਐਸਟੀਮੇਟ ਪਹਿਲਾਂ ਲਿਖਾਏ ਹੋਏ ਸੀਗੇ। ਇਹਨਾਂ ਨੂੰ ਪਤਾ, ਕਿਉਂਕਿ ਮੈਂ ਇੱਕ ਮਹੀਨੇ ਤੋਂ ਦੇਖੋ ਹੁਣ ਜਿੱਤੀ ਆ ਇਲੈਕਸ਼ਨ, ਮੈਂ ਕੱਲ ਮੀਟਿੰਗ ਅਟੈਂਡ ਕੀਤੀ ਹੈ, ਅੱਜ ਮੇਰੀ ਸੈਕਿੰਡ ਮੀਟਿੰਗ ਹੈ। ਤੇ ਇਹ ਅੱਜ ਡਿਵੈਲਪਮੈਂਟ ਦੀ ਮੀਟਿੰਗ ਦੱਸ ਰਹੇ ਨੇ ਦੇ ਇਹ ਕਹਿੰਦੇ ਅਸੀਂ ਸ਼ਹਿਰ ਦੀ ਡਿਵੈਲਪਮੈਂਟ ਚਾਹੁੰਦੇ ਆ, ਵੀ ਤੁਸੀਂ ਰੱਦ ਕਿਉਂ ਕਰ ਰਹੇ ਹੋ? ਤੇ ਜੇ ਡਿਵੈਲਪਮੈਂਟ ਅਸਲੀ ਚ ਮੈਂ ਪ੍ਰਧਾਨ ਜੀ ਚਾਹੁੰਦੇ ਹੁੰਦੇ ਤਾਂ ਹਰ ਮਹੀਨੇ ਮੀਟਿੰਗ ਰੱਖੀ ਜਾਣੀ ਚਾਹੀਦੀ ਸੀ। ਇੱਕ ਮਹੀਨਾ ਨਹੀਂ, ਅਗਲੇ ਮਹੀਨੇ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਪਾ ਦਿੰਦੇ। ਹੁਣ ਇੱਕੋ ਹੀ ਇੰਨੇ ਇੰਨੇ ਕਰੋੜਾਂ ਦੇ ਕੰਮ ਇੱਕੋ ਹੀ ਏਜੰਡੇ 'ਚ ਪਾ ਕੇ ਕੀ ਉਹ ਉੱਪਰ ਪਾਸ ਹੋ ਜਾਣਗੇ? ਹੁਣ ਸਾਨੂੰ ਕਹਿ ਰਹੇ ਆ ਕਿ ਤੁਸੀਂ ਜਿਹੜੇ ਮੇਰੇ ਆਪਣੇ ਵਾਰਡ ਦੇ ਕੰਮ ਸੀ, ਅਚਾਨਕ ਸਾਡੇ ਕੋਲ ਏਜੰਡਾ ਆ ਰਿਹਾ ਤੇ ਇੱਕ ਮਹੀਨੇ ਤੋਂ ਮੈਂ ਜਿੱਤੀ ਹੋਈ ਹਾਂ, ਤੇ ਇਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਸੀ ਕਿ ਮੈਡਮ ਤੁਸੀਂ ਜਿੱਤੇ, ਤੁਹਾਡੇ ਵਾਰਡ ਦੀ ਕੋਈ ਪ੍ਰੋਬਲਮਸ ਹੈਗੀਆਂ ਤੇ ਤੁਸੀਂ ਦੱਸੋ, ਲਿਖਵਾ ਦਿਓ। ਕੋਈ ਮੈਨੂੰ ਪੁੱਛਿਆ ਨਹੀਂ ਗਿਆ। ਤੇ ਮੇਰੇ ਵਾਰਡ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ SYL ਦੇ ਵਿੱਚ ਪੂਰੇ ਪਲਾਟਾਂ ਦੇ ਵਿੱਚ ਘੁੰਮ ਰਿਹਾ ਜਗ੍ਹਾ 'ਚ, ਲੋਕ ਇੰਨੇ ਪਰੇਸ਼ਾਨ, ਇੰਨੀ ਗੰਦੀ ਬਦਬੂ ਉੱਠੀ ਹੋਈ ਹੈ। ਤੇ ਇਹਨਾਂ ਦਾ ਜੇਈ ਸਾਹਿਬ ਨੂੰ ਮੈਂ ਕੱਲ ਮੌਕਾ ਦਿਖਾਇਆ, ਉਹ ਕਹਿੰਦੇ ਗਿਲਕੋ ਵਾਲਿਆਂ ਨੇ ਅੱਗੇ ਜੋੜਨ ਨਹੀਂ ਦਿੱਤਾ, ਬੰਦ ਕਰ ਦਿੱਤਾ, ਉੱਥੇ ਨਿਕਾਸੀ ਹੈ ਹੀ ਨਹੀਂ, ਉਹ ਬਿਮਾਰੀਆਂ ਇੰਨੀਆਂ ਫੈਲ ਰਹੀਆਂ, ਲੋਕਾਂ ਨੂੰ ਇੰਨੀ ਪ੍ਰੋਬਲਮ ਹੈ, ਤੇ ਮੈਂ ਹੁਣ ਕੰਮ ਕਿਹੜੇ ਉਹਦੇ 'ਚ ਪਵਾਵਾਂ?
ਉਹ ਪ੍ਰਧਾਨ ਜੀ ਕਹਿ ਰਹੇ ਆ ਕਿ ਮੀਟਿੰਗ ਦੇ ਵਿੱਚ ਜਿਹੜਾ ਹੈ ਅਗਲੀ ਮੀਟਿੰਗ ਜਲਦੀ ਰੱਖ ਕੇ ਜਿਹੜੇ ਰਹਿ ਗਏ ਮਤੇ ਜਿਹੜੇ ਹੈ ਉਹਦੇ ਵਿੱਚ ਪਾ ਦਿੱਤੇ ਜਾਣਗੇ।
ਇਹਦਾ ਜਵਾਬ ਮੈਂ ਦੇ ਦਿੰਦਾ ਤੁਹਾਨੂੰ। ਹਾਂ, ਇਹਦਾ ਜਵਾਬ ਮੈਂ ਦੇ ਦਿੰਦਾ।
ਲੋਕਾਂ ਦੇ ਕੰਮ ਹੋਣਗੇ, ਕਰੋੜਾਂ ਦੇ ਕੰਮ ਹੈ।
ਸਾਨੂੰ ਕੋਈ ਇਤਰਾਜ਼ ਨਹੀਂ ਹੈ ਪੱਤਰਕਾਰ ਸਾਹਿਬ, 4 ਸਾਲ ਤੋਂ ਆਹੀ ਅਸੀਂ ਗੱਲਾਂ ਸੁਣਦੇ ਆ ਰਹੇ ਹਾਂ। ਆਹ ਜਿਹੜੀ ਮੀਟਿੰਗ ਰੱਖੀ ਹੈ ਨਾ ਜੀ, ਇਹ ਵੀ 6 ਮਹੀਨੇ ਦੀ ਟਰਮ ਹੁੰਦੀ ਹੈ ਕਿ 6 ਮਹੀਨੇ 'ਚ ਇੱਕ ਮੀਟਿੰਗ ਕਰਨੀ ਜ਼ਰੂਰੀ ਹੁੰਦੀ ਹੈ, ਤਾਂ 2 ਦਿਨ ਪਹਿਲਾਂ ਮੀਟਿੰਗ ਰੱਖੀ ਗਈ ਹੈ। ਸਾਨੂੰ ਨਹੀਂ ਇਹਨਾਂ ਤੇ ਹੈਗਾ ਯਕੀਨ ਕਿ ਇਹ ਮੀਟਿੰਗ ਰੱਖਣਗੇ। ਇਸ ਕਰਕੇ ਅਸੀਂ ਕਹਿ ਰਹੇ ਕਿ ਜਿਹੜੇ ਸਾਡੇ ਕੰਮ ਪੈਣੇ ਆ, ਟਾਈਮ ਕਿੰਨਾ ਰਹਿ ਗਿਆ ਜੀ ਟਰਮ ਦਾ ਸਾਡੀ ਦਾ? 4 ਸਾਲਾਂ 'ਚ ਤੁਸੀਂ ਸਵਾਲ ਕਰੋ ਪ੍ਰਧਾਨ ਜੀ ਨੂੰ, 4 ਸਾਲਾਂ 'ਚ ਉਹਨਾਂ ਨੇ ਮੀਟਿੰਗਾਂ ਕਿੰਨੀਆਂ ਕਰੀਆਂ? ਜਿਹੜੀ ਮੀਟਿੰਗ ਕਰੀ ਹੈ ਉਹਦੇ ਵਿੱਚ ਵੀ ਕਿਸੇ ਦੇ 4-4 ਕਰੋੜ ਦੇ ਕੰਮ ਪਾਏ ਹੋਏ ਆ, ਕਿਸੇ ਦਾ 40 ਲੱਖ ਦਾ ਵੀ ਕੰਮ ਨਹੀਂ ਪਾਇਆ ਹੋਇਆ ਜੀ। ਇਹ ਪੱਖਪਾਤ ਨਹੀਂ ਹੋ ਰਿਹਾ, ਇਹ ਜਾਣ ਕੇ ਉਹ ਐਮਸੀਆਂ ਦੇ ਵਿੱਚ ਆਪਸ ਵਿੱਚ, ਪਰ ਸਾਡੇ ਸਾਰੇ ਐਮਸੀ ਅਸੀਂ ਡਿਵੈਲਪਮੈਂਟ ਦੇ ਹੱਕ 'ਚ ਆ, ਅਸੀਂ ਸਾਰੇ ਇਕੱਠੇ ਆ, ਪਰ ਉਹ ਜਾਣ ਕੇ ਇਹ ਕੰਮ ਕਰ ਰਹੇ ਆ ਕਿ ਕਿਸੇ ਦਾ 4 ਕਰੋੜ ਦਾ ਪਾਤਾ, ਕਿਸੇ ਦਾ 40 ਲੱਖ ਦਾ ਪਾਤਾ, ਕਿ ਆਪਸ ਵਿੱਚ
ਪਰ ਪ੍ਰਧਾਨ ਜੀ ਮੀਟਿੰਗ ਦੇ ਵਿੱਚ ਤੁਹਾਡੇ ਤੇ ਦੋਸ਼ ਲਾ ਰਹੇ ਆ ਕਿ ਮੀਟਿੰਗ ਨਹੀਂ ਹੋਣ ਦੇ ਰਹੇ, ਰੌਲਾ ਪਾ ਰਹੇ ਆ।
ਤੇ ਮੈਂ ਤਾਂ ਬਿਲਕੁਲ ਕਹਿ ਰਿਹਾ ਜੀ ਮੀਟਿੰਗ ਨਹੀਂ ਹੋਣ ਦੇ ਰਹੇ। ਅੱਜ ਤਾਂ ਅਸੀਂ ਕਹਿ ਰਹੇ ਆਹ ਮੀਟਿੰਗ ਅਫਸਰ ਸਾਹਿਬਾਨ ਬੈਠੇ ਆ ਕਿ ਜਿਹੜਾ ਸਾਡੇ ਏਜੰਡੇ ਵਿੱਚ ਜਿਹੜੇ ਸਾਡੇ ਕੰਮ ਨਹੀਂ ਪੁੱਛਿਆ ਗਿਆ, ਸਾਡੇ ਕੰਮ ਰਹਿ ਗਏ, ਕਿ ਸਾਰੇ ਐਮਸੀਆਂ ਦੇ 27 ਦੇ 27 ਐਮਸੀਆਂ ਦੇ ਬਰਾਬਰ ਕੰਮ ਪਾਏ ਜਾਣ, ਉਹਤੇ ਬਾਅਦ ਇਹ ਮੀਟਿੰਗ ਹੋਈ ਜਾਵੇ। ਸਾਡੀ ਤਾਂ ਆਹ ਮੰਗ ਹੈ।
ਅਗਰ ਨਹੀਂ
ਇਹ ਏਜੰਡਾ ਤੁਹਾਨੂੰ 48 ਘੰਟੇ ਪਹਿਲਾਂ ਮਿਲਦਾ ਕਿ ਨਹੀਂ? ਤੁਸੀਂ ਉਦੋਂ ਪਹਿਲਾਂ ਕਿਉਂ ਨਹੀਂ ਗੱਲ ਕੀਤੀ ਜਿਹੜੀ ਮੀਟਿੰਗ ਹਾਊਸ
ਏਜੰਡਾ ਸਾਡੇ ਕੋਲ, ਅਸੀਂ ਹਾਊਸ ਮਿਲੀਏ ਕਿਹਨੂੰ, ਦੱਸੀਏ ਕਿਹਨੂੰ?
ਜੇ ਪ੍ਰਧਾਨ ਜੀ ਸਾਡੀ ਗੱਲ ਸੁਣਨ, ਜੇ ਇੱਕ ਸਾਡੇ ਨਾਲ ਡਿਸਕਸ ਕਰ ਲੈਣ। ਹੁਣ ਮੁਲਾਜ਼ਮਾਂ ਵਾਲੇ ਮਤੇ ਸੀ, 7 ਮਹੀਨੇ ਦੇ ਉਹਨਾਂ ਨੇ ਇਕੱਠੇ ਕਰੇ ਹੋਏ, ਇੱਕ ਮੀਟਿੰਗ ਮੁਲਾਜ਼ਮਾਂ ਦੇ, ਕੱਲ ਮੁਲਾਜ਼ਮਾਂ ਦੇ ਨਾਲ ਵੀ ਇਹੀ ਗੱਲ ਹੋਈ ਹੈ। ਕਿਉਂ ਇੰਨਾ ਕੰਮ 7-7 ਮਹੀਨੇ ਬਾਅਦ ਕਿਉਂ ਮੀਟਿੰਗਾਂ ਕਰਦੇ ਤੁਸੀਂ? ਆਹ ਸਵਾਲ ਕਿਉਂ ਨਹੀਂ ਪੁੱਛਦੇ ਪ੍ਰਧਾਨ ਜੀ ਨੂੰ? ਉਹਨਾਂ ਦੀ ਕੀ ਮਜਬੂਰੀ ਹੈ, ਕੀ ਉਹਨਾਂ ਦੀ ਮਨਸ਼ਾ ਹੈ, ਕੀ ਉਹਨਾਂ ਦੀ ਘਟੀਆ ਸੋਚ ਹੈ ਜਿਹੜਾ ਉਹ ਮੀਟਿੰਗਾਂ ਨਹੀਂ ਕਰ ਰਹੇ ਲਗਾਤਾਰ? ਕਮ ਸੇ ਕਮ ਮੀਟਿੰਗਾਂ ਤਾਂ ਕਰਨ ਉਹ ਸ਼ਹਿਰ ਦੇ ਹੱਕ 'ਚ।
ਕਿੰਨੇ ਐਮਸੀ ਬਾਹਰ ਆਏ ਆ ਜੀ?
ਸਾਡੇ ਨਾਲ ਅਸੀਂ 15 ਤੋਂ 17 18 ਐਮਸੀ ਬਾਹਰ ਆਏ ਆ। ਤੁਸੀਂ ਅੰਦਰ ਦੇਖੋ, ਐਮਸੀ ਅੰਦਰ ਬੈਠੇ ਹੀ ਨਹੀਂ ਹੈ ਕੋਈ।
ਜੇ ਤੁਹਾਡੀ ਇੰਨੀ ਮੈਜੋਰਟੀ, ਤੁਸੀਂ ਕਿਉਂ ਨਹੀਂ ਸਵਾਲ ਕਰਦੇ?
ਸਵਾਲ ਤੁਹਾਡੇ ਸਾਹਮਣੇ ਕਰੇ ਆ।
ਅਸੀਂ ਤੁਹਾਡੇ ਸਾਹਿਬ।
ਨਹੀਂ, ਫਿਰ ਉਹ ਜਵਾਬ ਕੀ ਲਿਆ ਤੁਸੀਂ?
ਜਵਾਬ ਸਾਨੂੰ ਮਿਲਦਾ ਨਹੀਂ ਹੈਗਾ ਕੋਈ।
ਗੋਲ ਮੋਲ ਜਵਾਬ ਦਿੰਦੇ ਜੀ।
ਜੇ ਜਵਾਬ ਤਾਂ ਆਹੀ ਮਿਲਿਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜੀ ਉਹ ਕਰ ਦਾਂਗੇ 15 ਦਿਨ ਬਾਅਦ ਮੀਟਿੰਗ।
ਅਗਰ ਹੁਣ ਵੀ ਤੁਹਾਡੇ ਅਗਰ
ਇੱਕ ਐਮਸੀ ਵੀ ਉਹਨਾਂ ਦੇ ਖੇਮੇ ਦਾ ਇੱਕ ਐਮਸੀ ਵੀ ਯਕੀਨ ਨਹੀਂ ਕਰਦਾ ਕਿ ਮੀਟਿੰਗ ਹੋਊਗੀ।
ਰਾਜੀ ਜੀ, ਅਗਰ ਹੁਣ ਵੀ ਜਿਹੜਾ ਤੁਸੀਂ ਵਾਕਆਊਟ ਕਰਦੇ ਆ ਮੀਟਿੰਗ ਦਾ, ਅਗਰ ਇਸ ਤੋਂ ਬਾਅਦ ਵੀ ਜਿਹੜਾ ਹੈ ਉਹਨਾਂ ਨੇ ਤੁਹਾਡੇ ਮਤੇ ਨਹੀਂ ਪਾਏ, ਕੰਮ ਨਹੀਂ ਪਾਏ, ਫਿਰ ਕੀ ਕਰੋਗੇ ਜੀ?
ਫਿਰ ਪ੍ਰੋਟੈਸਟ ਕਰਾਂਗੇ ਜੀ। ਹਾਂਜੀ, ਹੋਰ ਕੀ ਸਾਡੇ ਕੋਲ ਹੱਲ ਹੈਗਾ? ਫਿਰ ਕਾਲੇ ਕੱਪੜੇ ਪਾ ਕੇ ਇੱਥੇ ਤਾਲਾ ਲਾਵਾਂਗੇ ਨਗਰ ਕੌਂਸਲ ਨੂੰ।
ਕੀ ਕੋਰਮ ਪੂਰਾ ਅੱਜ ਮੀਟਿੰਗ ਦਾ? ਜੇ ਉਹ ਏਜੰਡੇ ਪਾਸ ਹੁੰਦੇ ਆ, ਤੁਹਾਡੀ ਐਬਸੈਂਸ ਪੂਰਾ ਹੋ ਜਾਏਗਾ ਜਾਂ ਦੱਸੋ ਕੀ ਕਾਰਨ?
ਨਹੀਂ, ਇਹ ਮੈਂ ਇਹਦੇ ਬਾਰੇ ਟੈਕਨੀਕਲ ਗੱਲ ਹੈ, ਅਫਸਰ ਸਾਹਿਬਾਨ ਦੱਸਣਗੇ, ਉਹ ਉਹਨਾਂ ਨਾਲ ਤੁਸੀਂ ਗੱਲ ਕਰੋ।
15 ਨੰਬਰ ਵਾਰਡ।
ਅੱਜ ਤੁਸੀਂ ਲੇਟ ਪਹੁੰਚੇ ਹੋ ਜੀ ਉਰੇ।
ਹਾਂਜੀ, ਮੇਰੀ ਮਜਬੂਰੀ ਸੀ, ਮੇਰੇ ਘਰ ਗੈਸਟ ਆਏ ਸੀਗੇ, ਮੇਰੇ ਭਾਣਜੇ ਦਾ ਵਿਆਹ ਸੀ, ਉਹਨਾਂ ਦਾ ਕਾਰਡ ਦੇਣ ਆਏ ਸੀਗੇ, ਇਸ ਲਈ ਮੈਂ ਲੇਟ ਆ। ਇਸ ਲਈ ਮੈਂ ਇੱਕ ਮੈਰਿਜ ਤੇ ਵੀ ਜਾਣਾ ਅਜੇ, ਇਸ ਲਈ ਮੈਂ ਲੇਟ ਆ।
ਅੱਛਾ, ਤੇ ਉਸ ਤੋਂ ਬਾਅਦ ਤੁਸੀਂ ਹੁਣ ਉਰੇ ਮੀਟਿੰਗ ਇੱਧਰ ਚੱਲ ਰਹੀ ਹੈ, ਤੁਸੀਂ ਨਗਰ ਉਧਰ ਈਓ ਦੇ ਜਾ ਕੇ ਸਾਈਨ ਕਰਨ ਗਏ ਤੇ ਉਹਦੇ ਬਾਅਦ ਰਜਿਸਟਰ, ਹਾਜ਼ਰੀ ਰਜਿਸਟਰ, ਹਾਂਜੀ,
ਕਿਉਂਕਿ ਉਹਨਾਂ ਨੇ ਰਜਿਸਟਰ, ਹਾਂਜੀ, ਹਾਜ਼ਰੀ ਰਜਿਸਟਰ ਉਹਨਾਂ ਨੇ ਮੰਗਵਾ ਲਿਆ ਸੀ। ਮੈਂ ਕਿਹਾ ਵੀ ਮੈਂ ਚਲੋ ਖੁਦ ਜਾ ਕੇ ਈਓ ਸਾਹਿਬ ਦੇ ਕਮਰੇ 'ਚ ਸਾਈਨ ਕਰ ਆਉਂਦੀ ਹਾਂ, ਪਰ ਉਹਨਾਂ ਨੇ ਮੈਨੂੰ ਸਾਈਨ ਨਹੀਂ ਕਰਨ ਦਿੱਤੇ।
ਕਿਉਂ ਨਹੀਂ ਕਰਨ ਦਿੱਤੇ ਜੀ?
ਕਹਿੰਦੇ ਸਾਡੇ ਵਾਰਡ ਦੇ ਦੂਜੇ ਐਮਸੀ ਵੀ ਈਓ ਸਾਹਿਬ ਦੇ ਨਾਲ ਹੀ ਬੈਠੇ ਨੇ, ਉਹ ਕਹਿੰਦੇ ਸਾਡੇ ਵਾਰਡ ਦੇ ਕੰਮ ਬਹੁਤ ਘੱਟ ਪਾਏ ਨੇ। ਮੈਂ ਕਿਹਾ ਚਲੋ ਵੀ ਅਗਲੀ ਵਾਰੀ 'ਚ ਤੁਸੀਂ ਪਵਾ ਲਿਓ, ਇਸ ਵਾਰ ਤਾਂ ਮੈਨੂੰ ਸਾਈਨ ਤਾਂ ਕਰਨ ਦਿਓ, ਪਰ ਉਹਨਾਂ ਨੇ ਮੈਨੂੰ ਨਹੀਂ ਸਾਈਨ ਕਰਨ ਦਿੱਤੇ।
ਕਹਿੰਦੇ ਤੁਸੀਂ ਲੇਟ ਹੈ, ਹੁਣ ਤੱਕ 1 ਵਜੇ ਲੱਗੇ।
ਨਹੀਂ, ਮੀਟਿੰਗ ਤਾਂ ਕਹਿੰਦੇ ਅਜੇ ਚੱਲ ਰਹੀ ਸੀ ਨਾ, ਮੀਟਿੰਗ
11 ਵਜੇ।
ਕਿਆ ਕਿ
ਤਾਂ ਅਜੇ ਚੱਲ ਰਹੀ ਆ ਨਾ, ਅਜੇ ਪ੍ਰਧਾਨ ਸਾਹਿਬ ਬੈਠੇ ਆ, ਉੱਠੇ ਨਹੀਂ ਨਾ ਆਪਣੀ ਕੁਰਸੀ ਤੋਂ, ਮੀਟਿੰਗ ਵਿੱਚ ਚੱਲ ਰਹੀ ਆ। ਦੂਜੇ
ਕੀ ਕਹਿਣਾ ਚਾਹੋਗੇ ਜੀ?
ਬਸ ਇਹ ਧੱਕਾ ਕਰ ਰਹੇ ਆ, ਦੇਖੋ ਤੁਹਾਨੂੰ ਵੀ ਪਤਾ ਹੀ ਆ, ਸਭ ਨੂੰ ਹੀ ਪਤਾ ਇਹ ਧੱਕਾ ਹੋ ਰਿਹਾ ਜੀ ਇੱਥੇ। ਹਾਂਜੀ।
ਜਿਹੜੀ ਮੀਟਿੰਗ ਹੋਈ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਅੱਜ 24/1/2025 ਨੂੰ ਜੀ 11 ਵਜੇ ਮੀਟਿੰਗ ਰੱਖੀ ਗਈ ਸੀਗੀ। ਇਹ ਆਲ ਓਵਰ ਆਪਣੇ ਸ਼ਹਿਰ ਦੇ ਡਿਵੈਲਪਮੈਂਟ ਬਾਰੇ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਸ਼ਹਿਰ ਦੇ ਅਲੱਗ-ਅਲੱਗ ਟੌਪਿਕਸ ਦੇ ਉੱਪਰ ਅਸੀਂ ਮਤੇ ਰੱਖੇ ਹੋਏ ਸੀ, ਜੋ ਕਿ ਆਪਣੇ ਮੈਂਬਰਾਂ ਦੁਆਰਾ ਪਾਸ ਕੀਤੇ ਗਏ ਆ। ਇਹ ਮੀਟਿੰਗ ਲਗਭਗ 75 ਕਰੋੜ ਦੇ ਕਰੀਬ ਹੈਗੀ ਹੈ, ਅਪਰੋਕਸੀਮੇਟਲੀ ਹੈ।
ਤੇ ਬਾਕੀ ਐਮਸੀਆਂ ਨੇ ਤੁਹਾਡੇ ਤੇ ਦੋਸ਼ ਲਗਾਏ ਨੇ ਕਿ ਸਾਡੇ ਜਿਹੜੇ ਨੇ ਮਤੇ ਜਿਹੜੇ ਨੇ ਕੱਟੇ ਗਏ ਨੇ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਕਿਸੇ ਵੀ ਤਰੀਕੇ ਦਾ ਕੋਈ ਵੀ ਮਤਾ ਨਹੀਂ ਕੱਟਿਆ ਗਿਆ। ਜੋ ਜੋ ਐਮਸੀ ਨੇ ਆ ਕੇ ਆਪਣੇ ਜੇਈਜ਼ ਨੂੰ ਲਿਖਾਇਆ, ਉਹੀ ਏਜੰਡੇ ਦੇ ਵਿੱਚ ਆਇਆ ਗਿਆ ਤੇ ਉਹਨਾਂ ਨੂੰ ਬਕਾਇਦਾ ਜੇਈਆਂ ਵੱਲੋਂ ਚੈੱਕ ਵੀ ਕਰਾਇਆ ਗਿਆ ਸੀ। ਲੇਕਿਨ ਮੈਨੂੰ ਨਹੀਂ ਪਤਾ ਕਿਹੜੀ ਰਾਜਨੀਤੀ ਜਾਂ ਸਿਆਸਤ ਖੇਡ ਰਹੇ ਨੇ ਉਹ।
17 ਐਮਸੀਆਂ ਨੇ ਤੁਹਾਡੀ ਮੀਟਿੰਗ ਦਾ ਵਿਰੋਧ ਕੀਤਾ ਤੇ ਬਾਈਕਾਟ ਕਰਕੇ ਬਾਹਰ ਚਲੇ ਗਏ ਨੇ। ਹੁਣ ਤੁਹਾਡੇ ਕੋਲ ਕਿੰਨੇ ਐਮਸੀ ਤੇ ਕਿਆ ਇਹ ਮੀਟਿੰਗ ਸਿਰੇ ਚੜ ਗਈ ਹੈ ਜਾਂ ਨਹੀਂ ਜੀ?
ਤੁਸੀਂ ਮੇਰੇ ਤੋਂ ਏਜੰਡਾ ਵੀ ਦੇਖ ਸਕਦੇ ਹੋ। ਇਹਦੇ 'ਚ ਕੋਈ ਵੀ ਬਕਾਇਦਾ ਇਹੋ ਜਿਹੀ ਕੋਈ ਆਈਟਮ ਨਹੀਂ ਹੈਗੀ ਜਿਹੜੀ ਵਿਰੋਧ ਕਰਨ ਲਾਇਕ ਹੋਵੇ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਪਬਲਿਕ ਦੀ ਡਿਵੈਲਪਮੈਂਟ ਦੇ ਕੰਮਾਂ ਦਾ ਵਿਰੋਧ ਕਰਨਾ ਇੱਕ ਨਾਸਮਝੀ ਹੈ ਤੇ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਨੇ, ਉਹਨਾਂ ਵੱਲੋਂ ਅਸੀਂ ਮੀਟਿੰਗ ਕਰ ਲਈ ਹੈ ਤੇ ਸਾਡੇ ਅਫਸਰ ਸਾਹਿਬਾਨ ਵੀ ਮੌਜੂਦ ਸੀ।
ਕਿੰਨੇ ਐਮਸੀ ਤੁਹਾਡੇ ਕੋਲ ਤੇ ਜੀ? ਕੋਰਮ ਪੂਰਾ ਹੈ ਜੀ ਤੁਹਾਡਾ?
ਹਾਂਜੀ, 10 ਐਮਸੀ ਹੈਗੇ।
ਮੈਡਮ, ਕਾਰਨ ਕੀ ਹੈ ਕਿ ਉਹ ਜਿਹੜੇ ਐਮਸੀਆਂ ਨੇ ਬਾਈਕਾਟ ਕੀਤਾ ਹੈ, ਉਹਦੇ ਪਿੱਛੇ ਕਾਰਨ ਕੀ ਮੰਨਦੇ ਤੁਸੀਂ? ਕਹਿੰਦੇ ਕਿ ਅਸੀਂ ਸਾਰੇ ਏਜੰਡੇ ਉਹਨਾਂ ਦੇ ਕਲੀਅਰ ਕਰਤੇ ਨੇ।
ਮੈਨੂੰ ਤਾਂ ਖੁਦ ਨਹੀਂ ਜੀ ਸਮਝ ਆਉਂਦਾ ਕਾਰਨ ਕੀ ਹੈ। ਬਕਾਇਦਾ ਉਹਨਾਂ ਦੁਆਰਾ ਲਿਖਾਏ ਗਏ ਸਾਰੇ ਕੰਮ ਪਾਏ ਜਾਂਦੇ ਹੈ, ਬਕਾਇਦਾ ਉਹਨਾਂ ਦੁਆਰਾ ਸਾਰਾ ਕੀਤਾ ਹੋਇਆ ਐਸਟੀਮੇਟ ਲਿਖਾਇਆ ਜਾਂਦਾ ਹੈ। ਉਹਨਾਂ ਨੂੰ ਫੋਨ ਕਰਕੇ ਜਾਂ ਮੈਸੇਜ ਭੇਜ ਕੇ ਉਹਨਾਂ ਨੂੰ ਕਿਹਾ ਜਾਂਦਾ ਕਿ ਆਪਣੇ ਐਸਟੀਮੇਟ ਤਿਆਰ ਕੀਤੇ ਜਾਣ। ਫਿਰ ਵੀ ਮੈਨੂੰ ਨਹੀਂ ਸਮਝ ਆਉਂਦੀ ਕਿ ਕੀ ਉਹਨਾਂ ਦੇ ਮਨਾਂ ਦੇ ਵਿੱਚ ਹੈ ਜਾਂ ਕਿਆ ਉਹਨਾਂ ਦੇ ਮਾਈਂਡ ਦੇ ਵਿੱਚ ਸੈੱਟ ਹੈ। ਸੋ ਮੈਂ ਆਪਣੇ ਵੱਲੋਂ ਮੀਟਿੰਗ, ਹਾਂ, ਥੋੜ੍ਹੀ ਡਿਲੇ ਹੋ ਗਈ ਸੀ, ਲੇਕਿਨ ਉਸ ਦਾ ਵੀ ਕਾਰਨ ਸੀਗਾ ਕਿ ਸਾਨੂੰ ਚੋਣ ਜਾਬਤਾ ਵਿੱਚ ਆ ਗਿਆ ਸੀ ਤੇ ਕਦੀ ਐਮਐਲਏ ਦਾ, ਕਦੀ ਸਰਪੰਚੀ ਦਾ, ਉਹਦੇ ਕਰਕੇ ਥੋੜ੍ਹਾ ਡਿਲੇ ਹੋ ਗਿਆ। ਉਸ ਤੋਂ ਬਾਅਦ ਜਿੰਨੇ ਵੀ ਐਸਟੀਮੇਟ ਸਾਨੂੰ ਐਮਸੀਆਂ ਦੁਆਰਾ ਲਿਖਾਏ ਗਏ ਆ, ਉਹ ਸਾਰੇ ਬਕਾਇਦਾ ਇਸ ਏਜੰਡੇ ਦੇ ਵਿੱਚ।
ਚੰਦਰ ਕਹਿੰਦੇ ਮੈਨੂੰ ਤਾਂ ਪੁੱਛਿਆ ਵੀ ਨਹੀਂ ਗਿਆ, ਮੈਂ ਜਦ ਮਹੀਨਾ ਹੋ ਗਿਆ ਮਤਲਬ।
ਮੈਡਮ ਨੂੰ ਬਣੇ ਨੂੰ ਮਹੀਨਾ ਹੋ ਗਿਆ, ਸਹੁੰ ਚੱਕੇ ਨੂੰ 15 ਦਿਨ ਹੋ ਗਏ ਆ, ਲੇਕਿਨ ਇਹ ਐਸਟੀਮੇਟ ਆ ਜੋ ਪਿਛਲੇ 6 ਮਹੀਨਿਆਂ ਦੇ ਪਏ ਹੋਏ ਨੇ। ਸੋ ਹਾਂਜੀ, ਸੋ ਨਵੇਂ ਜਿੰਨੇ ਵੀ ਐਸਟੀਮੇਟ ਹੋਣਗੇ, ਮੈਡਮ ਦੀ ਜੋ ਵੀ ਉਹ ਲਿਖਵਾਉਣਗੇ, ਉਹੀ ਪੈਣਗੇ।
ਕੋਈ ਨਹੀਂ ਪਾਇਆ। ਟੇਬਲ ਆਈਟਮ ਕਿਹੜੀ ਸੀ?
ਟੇਬਲ ਆਈਟਮ, ਦੋ ਟੇਬਲ ਆਈਟਮਾਂ ਨੇ ਜੀ, ਤੁਹਾਨੂੰ ਦਿਖਾ ਦਿੰਦੀ ਹਾਂ ਕਿੱਥੇ ਆ।
ਕਿਹੜੇ ਕਿਹੜੇ ਰਿਗਾਰਡਿੰਗ ਹੈ?
ਕਿੱਥੇ ਗਈ ਟੇਬਲ ਆਈਟਮ? ਚਲੋ, ਇੱਕ ਤਾਂ ਅੰਬੇਦਕਰ ਜੀ ਦਾ ਜਿਹੜਾ ਬੁੱਤ ਲਗਾਉਣਾ ਹੈ, ਉਹਦਾ ਅਸੀਂ ਲਗਭਗ 20 ਲੱਖ ਰੁਪਇਆ ਜਿਹੜਾ ਪਾਸ ਕੀਤਾ ਹੈ ਟੇਬਲ ਆਈਟਮ ਦੇ ਵਿੱਚ, ਵਾਰਡ ਨੰਬਰ 14। ਤੇ ਸੈਕੰਡਲੀ ਇਹ ਜੋ ਗਊਸ਼ਾਲਾ ਨੂੰ ਅਸੀਂ ਪੈਸੇ ਦੇਣੇ 1.5-1.5 ਲੱਖ ਰੁਪਇਆ ਪਰ ਮੰਥ, ਤਾਂ ਹਾਂਜੀ, ਉਹ ਪਾਸ ਕੀਤਾ, ਲੱਖ ਲੱਖ ਰੁਪਇਆ, ਸੌਰੀ, ਤਾਂ ਅਸੀਂ ਉਹ ਵੀ ਪਾਸ ਕੀਤਾ। ਦੋ ਟੇਬਲ ਆਈਟਮਾਂ ਨੇ।
ਤੇ ਐਮਸੀਆਂ ਨੇ ਇੱਕ ਹੋਰ ਵੀ ਜਿਹੜਾ ਦੋਸ਼ ਲਾਇਆ, ਕਹਿੰਦੇ ਸਾਡੇ ਕੰਮ ਕੱਟ ਦਿੰਦੇ ਨੇ, ਜਦ ਕਿ ਆਪਣੇ ਪਾਰਟੀ ਦੇ ਜੋ ਤੁਹਾਡੇ ਨਾਲ ਨੇ, ਉਹਨਾਂ ਦੇ ਜਿਹੜੇ ਨੇ ਕੰਮ, ਜਿਹੜੇ ਮਤੇ ਪਾਏ ਗਏ ਨੇ, ਉਹਨਾਂ ਦੇ 4-4 ਕਰੋੜ ਦੇ ਪਾਏ ਨੇ। ਉਹਨਾਂ ਨੇ ਦੋਸ਼ ਲਗਾਇਆ ਕਿ ਅਗਰ ਸਾਡੇ ਮਤੇ ਨਹੀਂ ਪਾਉਂਦੇ ਤਾਂ ਆਉਣ ਵਾਲੇ ਸਮੇਂ 'ਮਾ ਅਸੀਂ ਨਗਰ ਕੌਂਸਲ ਨੂੰ ਜਿੰਦਾ ਲਗਾ ਕੇ ਧਰਨਾ ਦੇਵਾਂਗੇ ਜੀ।
ਬਕਾਇਦਾ ਸਾਰੇ ਐਮਸੀਆਂ ਦੁਆਰਾ ਜਿੰਨੇ ਐਸਟੀਮੇਟ ਜੇਈਜ਼ ਨੂੰ ਲਿਖਾਏ ਗਏ ਸੀ, ਉਹ ਐਸਟੀਮੇਟ ਸਾਰੇ ਇਸ ਏਜੰਡੇ ਦੇ ਵਿੱਚ ਹੈ। ਕਰੋੜ ਤੋਂ ਥੱਲੇ ਕਿਸੇ ਦਾ ਵੀ ਆਹ ਕੰਮ ਨਹੀਂ ਹੈ। ਸੋ ਜੇ ਉਹਨਾਂ ਨੂੰ ਲੱਗਦਾ ਹੈ ਕਿ ਸਾਡਾ ਕੋਈ ਮਤਾ ਪੈਂਡਿੰਗ ਹੈ ਜਾਂ ਸਾਡਾ ਕੋਈ ਕੰਮ ਪੈਂਡਿੰਗ ਹੈ, ਤਾਂ ਅਸੀਂ ਦੁਬਾਰਾ ਮੀਟਿੰਗ ਰੱਖਾਂਗੇ। ਈਵਨ ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਕਿ ਤੁਸੀਂ ਟੇਬਲ ਆਈਟਮ 'ਚ ਕੰਮ ਪਾ ਦਿਓ, ਉਹ ਨਹੀਂ ਮੰਨੇ। ਦੁਬਾਰਾ ਮੀਟਿੰਗ ਰੱਖਾਂਗੇ, ਉਹਦੇ ਵਿੱਚ ਆਪਣੇ ਬਕਾਇਦਾ ਕੰਮ ਪਾ ਦਿਓ, ਅਸੀਂ ਉਹ ਵੀ ਤੁਹਾਡੇ ਸਾਰੇ ਏਜੰਡੇ ਦੇ ਰੂਪ ਵਿੱਚ ਲਿਆਵਾਂਗੇ।
ਉਹਨਾਂ ਨੇ ਮੀਟਿੰਗ ਦਾ ਵੀ ਲਗਾਇਆ ਕਿ ਮੀਟਿੰਗ ਹੀ ਨਹੀਂ ਕਰਦੇ ਪ੍ਰਧਾਨ ਜੀ, ਕਹਿੰਦੇ 7-8 ਮਹੀਨੇ ਬਾਅਦ ਮੀਟਿੰਗ ਹੋਈ ਆ, ਅਗਲੀ ਮੀਟਿੰਗ ਦਾ ਜਿਹੜਾ ਸਮਾਂ ਆਉਣਾ, ਟਰਮ ਪੂਰੀ ਹੋ ਜਾਣੀ ਜੀ ਤੁਹਾਡੀ, ਕਹਿੰਦੇ ਮੀਟਿੰਗ ਹੀ ਨਹੀਂ ਹੋਣੀ ਅਗਲੀ ਜੀ।
ਦੇਖੋ, ਮੀਟਿੰਗ ਜਿਹੜੀ ਡਿਲੇ ਹੋਈ ਹੈ, ਉਸ ਦਾ ਕੋਈ ਨਾ ਕੋਈ ਕਾਰਨ ਹੁੰਦਾ ਟੈਕਨੀਕਲ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਨੂੰ ਚੋਣ ਜਾਬਤਾ ਵੀ ਲੱਗ ਗਿਆ ਸੀਗਾ, ਚਾਹੇ ਉਹ ਐਮਐਲਏ ਇਲੈਕਸ਼ਨ ਦਾ ਸੀਗਾ, ਚਾਹੇ ਉਹ ਸਰਪੰਚੀਆਂ ਦਾ ਇਲੈਕਸ਼ਨ ਸੀਗਾ। ਸਾਨੂੰ ਇਹਦੇ ਵਿੱਚ ਵੀ ਸਾਡੇ ਅਫਸਰ ਸਾਹਿਬਾਨ ਸੀਗੇ ਜਿਹੜੇ ਕਾਫੀ ਬਿਜ਼ੀ ਹੋ ਗਏ ਸੀ।
ਸੋ ਜਦੋਂ ਟੈਕਨੀਕਲ ਪੁਆਇੰਟਸ ਕੰਪਲੀਟ ਹੋਏ ਤੇ ਕੁਝ ਐਮਸੀ ਬਾਰ-ਬਾਰ ਜਿਹੜੇ ਕੰਮ ਲਿਖਾਉਂਦੇ ਰਹੇ, ਅਸੀਂ ਉਹ ਵੀ ਏਜੰਡੇ ਦੇ ਵਿੱਚ ਪਾਈ ਗਏ। ਜਦੋਂ ਇਹ ਪਾਉਣ ਦਾ ਪ੍ਰੋਸੈਸ ਪੂਰਾ ਹੋਇਆ, ਐਸਟੀਮੇਟ ਦਾ ਕੰਮ ਪੂਰਾ ਹੋਇਆ, ਜੇਈਜ਼ ਦੇ ਦੁਆਰਾ ਆਪਣਾ ਕੰਮ ਪੂਰਾ ਹੋ ਗਿਆ, ਤੇ ਉਸ ਤੋਂ ਬਾਅਦ ਅਸੀਂ ਏਜੰਡਾ ਤਿਆਰ ਕੀਤਾ ਤੇ ਸਾਰਿਆਂ ਦੇ ਘਰੇ ਬਕਾਇਦਾ ਏਜੰਡਾ ਪਹੁੰਚਿਆ ਤੇ ਅਸੀਂ ਮੀਟਿੰਗ ਰੱਖੀ।
ਹੁਣ ਜਿਹੜੇ ਮੀਟਿੰਗ ਦੇ ਵਿੱਚ ਕਿੰਨੇ ਕਰੋੜ ਦੇ ਮਤੇ ਪਾਸ ਕੀਤੇ ਗਏ ਨੇ?
ਇਹ ਲਗਭਗ 75 ਕਰੋੜ ਦੇ ਕਰੀਬ ਕੰਮ ਹੈ ਜੋ ਪਾਸ ਕੀਤੇ ਗਏ ਨੇ।
ਅਗਲੀ ਮੀਟਿੰਗ ਜਿਹੜੀ ਹੈ ਕਿੰਨੀ ਜਲਦ ਰੱਖ ਰਹੇ ਹੋ ਜੀ?
ਅਗਲੀ ਮੀਟਿੰਗ ਅਸੀਂ ਬਹੁਤ ਹੀ ਜਲਦ ਰੱਖਾਂਗੇ।
ਕੋਈ ਤਰੀਕ ਨਿਸ਼ਚਿਤ ਹੋਈ ਜੀ ਉਹਦੀ?
ਦੇਖੋ, 10 ਤੋਂ 15 ਦਿਨ ਤਾਂ ਹੁੰਦੇ ਆ ਐਸਟੀਮੇਟ ਤਿਆਰ ਹੋਣ ਨੂੰ। ਸੋ ਐਸਟੀਮੇਟ ਤਿਆਰ ਹੋਣ ਤੋਂ ਬਾਅਦ ਜਲਦ ਤੋਂ ਜਲਦ ਹੀ ਮੀਟਿੰਗ ਰੱਖੀ ਜਾਵੇਗੀ।
ਤੁਸੀਂ ਦੇਖੀਆਂ ਤਸਵੀਰਾਂ ਕਿ ਮੀਟਿੰਗ ਸ਼ੁਰੂ ਹੋਈ ਤੇ ਡਿਵੈਲਪਮੈਂਟ ਨੂੰ ਲੈ ਕੇ ਹੰਗਾਮਾ ਜਿਹੜਾ ਹੈ ਐਮਸੀਆਂ ਦੇ ਵੱਲੋਂ ਕੀਤਾ ਗਿਆ। ਪ੍ਰਧਾਨ ਦੇ ਉੱਤੇ ਦੋਸ਼ ਲਗਾਏ ਗਏ ਨੇ ਕਿ ਸਾਡੇ ਜਿਹੜੇ ਨੇ ਮਤੇ ਨਹੀਂ ਪਾਏ ਜਾਂਦੇ ਤੇ ਹੋਰ ਵਾਰਡਾਂ ਦੇ ਜਿਹੜੇ ਪਾਏ ਜਾਂਦੇ ਨੇ, ਪ੍ਰਧਾਨ ਸਾਡੇ ਨਾਲ ਜਿਹੜੀ ਹੈ ਪੱਖਪਾਤ ਕਰਦੀ ਹੈ ਤੇ 8 ਮਹੀਨੇ ਬਾਅਦ ਤਕਰੀਬਨ ਇਹ ਜਿਹੜੀ ਹੈ ਮੀਟਿੰਗ ਕੀਤੀ ਹੈ। ਇਹ ਸਿੱਧਾ ਹੀ ਨਗਰ ਕੌਂਸਲ ਦੀ ਪ੍ਰਧਾਨ ਤੇ ਜਿਨ੍ਹਾਂ ਨੇ ਐਮਸੀਆਂ ਨੇ ਬਾਈਕਾਟ ਕੀਤਾ ਹੈ ਮੀਟਿੰਗ ਦਾ, ਉਹਨਾਂ ਦੇ ਵੱਲੋਂ ਇਹ ਦੋਸ਼ ਲਗਾਏ ਗਏ ਨੇ। ਤੇ ਦੂਜੇ ਪਾਸੇ ਜਿਹੜੇ ਹੈ ਨਗਰ ਕੌਂਸਲ ਦੀ ਪ੍ਰਧਾਨ ਨੇ ਕਿਹਾ ਕਿ ਮੈਂ ਕਿਸੇ ਦੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਤੇ ਸਰਬਸੰਮਤੀ ਦੇ ਨਾਲ ਜਿਹੜੇ ਨੇ ਇਹ ਮਤੇ ਪਾਸ ਕੀਤੇ ਗਏ ਨੇ, ਕਿਉਂਕਿ ਕਹਿੰਦੇ ਨੇ ਪ੍ਰਧਾਨ ਜੀ ਜੋ ਜਸਪ੍ਰੀਤ ਕੌਰ ਲੌਂਗੀਆ ਨੇ ਕਿ 17 ਐਮਸੀਆਂ ਦੇ ਵੱਲੋਂ ਬਾਈਕਾਟ ਕੀਤਾ ਗਿਆ ਮੀਟਿੰਗ ਦਾ, ਪਰ ਮੇਰੇ ਹਾਊਸ ਦੇ ਵਿੱਚ ਇਸ ਟਾਈਮ ਜਿਹੜੇ ਨੇ 10 ਐਮਸੀ ਮੌਜੂਦ ਨੇ, ਜਿਨ੍ਹਾਂ ਕਰਕੇ ਮੈਂ ਮੀਟਿੰਗ ਕਰ ਸਕਦੀ ਹਾਂ ਤੇ ਕਰੋੜਾਂ ਰੁਪਏ ਦੇ ਜਿਹੜੇ ਨੇ ਮਤੇ ਜਿਹੜੇ ਨੇ ਪਾਸ ਕੀਤੇ ਗਏ ਨੇ ਤੇ ਸ਼ਹਿਰ ਨੂੰ ਜਿਹੜਾ ਸੁੰਦਰ ਬਣਾਇਆ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਜੋ ਬਾਈਕਾਟ ਕਰਕੇ ਗਏ ਸੀ, ਉਹਨਾਂ ਨੇ ਇੱਕ ਚੇਤਾਵਨੀ ਵੀ ਦਿੱਤੀ ਹੈ ਕਿ ਨਗਰ ਕੌਂਸਲ ਨੂੰ ਅਗਰ ਸਾਡੇ ਮਤੇ ਨਹੀਂ ਪਾਏ ਜਾਂਦੇ ਤਾਂ ਨਗਰ ਕੌਂਸਲ ਨੂੰ ਜਿੰਦਰਾ ਲਗਾ ਕੇ ਧਰਨਾ ਦਿੱਤਾ ਜਾਵੇਗਾ। ਕੀ ਨਗਰ ਕੌਂਸਲ ਪ੍ਰਧਾਨ ਜਿਹੜੀ ਆਉਣ ਵਾਲੀ ਜਲਦ ਮੀਟਿੰਗ ਰੱਖੇਗੀ, ਉਹਨਾਂ ਦੇ ਵਿੱਚ ਉਹਨਾਂ ਦੇ ਮਤੇ ਪਾਏ ਜਾਂਦੇ ਨੇ ਜਾਂ ਫਿਰ ਉਹ ਨਗਰ ਕੌਂਸਲ ਨੂੰ ਜਿੰਦਾ ਲਗਾ ਕੇ ਧਰਨਾ ਲਗਾਉਂਦੇ ਨੇ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।